ਲਓ ਜੀ, ਆਪਾਂ ਹੁਣ ਇਸ ਵੇਲੇ ਖੜੇ ਆ ਸੁਨਾਮ ਰੋਡ, ਸੰਗਰੂ- ਅਹ ਜਿਹੜਾ ਭਵਾਨੀਗੜ੍ਹ ਤੋਂ ਸੁਨਾਮ ਮਾਨਸਾ ਨੂੰ ਰਸਤਾ ਜਾਂਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਮੈਂ ਕਿੱਧਰ ਦੀ ਆਇਆ, ਤੇ ਇਸ ਤਰ੍ਹਾਂ ਕਰਕੇ ਬੋਰਡ ਲੱਗ ਗਏ, National Highway Authority of India ਛੋਟ।
ਇਹ ਘੱਗੇ ਨਹੀਂ ਜਾਂਦਾ ਜੀ, ਘੱਗੇ ਤੋਂ ਪਤਾ ਕਰਦੇ।
ਤੁਸੀਂ ਵੇਖ ਸਕਦੇ ਹੋ, ਹਜੇ ਨਾ ਕੰਪਲੀਟ ਨਹੀਂ ਹੋਇਆ, ਕਿਉਂਕਿ ਇਹ ਜਾਂਦਾ ਸਿੱਧਾ ਸੰਗਰੂਰ ਰੋਡ। ਜਿੰਨਾ ਚਿਰ ਕਿਸਾਨ ਉਹ ਰਸਤਾ ਨਹੀਂ ਦੇਣਗੇ, ਓਨਾ ਚਿਰ ਇੱਥੇ ਤੇ ਪੁਲ ਦੇ ਥੱਲੇ ਦੀ ਉੱਪਰਲੀ ਰੋਡ ਫੜਾਂਗੇ। ਤੇ ਆਹ ਲਿਖਿਆ ਹੋਇਆ ਜੀ ਪਾਤੜਾਂ, ਇੱਥੋਂ ਇਕੱਤੀ ਕਿਲੋਮੀਟਰ ਹੈਗਾ ਸਾਰਾ ਹੀ। ਦੇਖੋ, ਸਪੀਡ ਕੈਮਰਾ ਸਰਵੇਲੈਂਸ। ਦਿੱਲੀ ਦੋ ਸੌ ਤਰਤਾਲੀ ਕਿਲੋਮੀਟਰ ਹੈਗਾ ਇੱਥੋਂ। ਐਗਜ਼ਿਟ ਗੇਟ ਆ ਇੱਥੇ ਨਹੀਂ ਬਣਿਆ ਹੋਇਆ ਪਾਤੜਾਂ ਦੇ ਕੋਲੇ, ਅੱਗੇ ਦੋ ਚਾਰ ਕਿਲੋਮੀਟਰ ਅੱਗੇ ਪਾਤੜਾਂ ਹੀ ਆ। ਲਓ ਜੀ, ਆਪਾਂ ਹੁਣ ਇਸ ਵੇਲੇ ਖੜੇ ਆ ਸੁਨਾਮ ਰੋਡ, ਸੰਗਰੂ- ਅਹ ਜਿਹੜਾ ਭਵਾਨੀਗੜ੍ਹ ਤੋਂ ਸੁਨਾਮ ਮਾਨਸਾ ਨੂੰ ਰਸਤਾ ਜਾਂਦਾ, ਤੇ ਇੱਥੇ ਕੱਟ ਲੱਗਿਆ। ਆਪਾਂ ਭਾਰਤਮਾਲਾ ਜਿਹੜੀ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਆ, ਉੱਤੇ ਚੜ੍ਹਨਾ ਹੈਗਾ। ਤੇ ਆ ਇੱਥੇ ਲਿਖਿਆ ਹੋਇਆ ਸਿੱਧਾ ਸੁਨਾਮ, ਦਿੱਲੀ ਖੱਬੇ ਹੈ, ਤੇ ਕਟੜਾ ਵੀ ਇੱਧਰ ਨੂੰ ਹੀ ਉੱਪਰ ਦੀ ਘੁੰਮ ਘੁਮਾ ਕੇ ਆਏਗਾ। ਚਲੋ ਦੇਖਦੇ ਆ। ਇੱਥੇ ਯਾਰ ਪੜ੍ਹਨਾ ਜ਼ਰੂਰੀ ਹੈ ਜੀ, ਥ੍ਰੀ ਵੀਲਰ ਟਰੈਕਟਰ ਤੇ ਮੋਟਰਸਾਈਕਲ ਅਲਾਊਡ ਨਹੀਂ ਹੈਗੇ। ਤੇ ਆਪਾਂ ਤਾਂ ਬਲੌਗਿੰਗ ਕਰ ਰਹੇ ਆ, ਦੇਖਦੇ ਆ ਆਪਾਂ ਨੂੰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ। ਚਲੋ ਫਿਰ ਚੱਲਦੇ ਆ ਅੱਗੇ ਜੀ। ਸਿੱਧਾ ਸੁਨਾਮ ਮਾਨਸਾ ਨੂੰ ਜਾ ਰਿਹਾ। ਇਹ ਪੰਜਾਬ ਦੇ ਏਰੀਏ 'ਚ ਖੜਾ, ਭਵਾਨੀਗੜ੍ਹ ਦੇ ਬਿਲਕੁਲ ਨੇੜੇ। ਪੀਸ ਪਲਾਜ਼ਾ ਅੱਗੇ ਹੈ, ਲਿਖਿਆ ਹੋਇਆ ਪੰਜ ਸੌ ਮੀਟਰ ਤੇ। ਕਾਫੀ ਵੱਡਾ ਇਹ ਪ੍ਰੋਜੈਕਟ ਹੈਗਾ ਜੀ, ਹਜੇ ਕੁਝ ਕੁਝ ਕੰਪਲੀਟ ਨਹੀਂ ਹੋਇਆ ਹੈਗਾ। ਚੱਲਦੇ ਆਪਾਂ ਦੇਖਦੇ ਹਾਂ। ਆਪਾਂ ਹੁਣ ਚੜ੍ਹ ਰਹੇ ਹਾਂ ਉੱਪਰ ਭਾਰਤਮਾਲਾ ਜਿਹੜੀ ਐਕਸਪ੍ਰੈਸ ਵੇ ਆ। ਅੱਛਾ, ਇਹ ਬਾਬਾ ਜੀ ਹੁਣੀ ਮਿਲੇ ਆ ਇਸ ਪਿੰਡ ਦੇ, ਉਹਨੇ ਕਹਿੰਦੇ ਇੱਧਰੋਂ ਰਾਹ ਖੁੱਲ੍ਹਾ, ਤੁਸੀਂ ਇੱਧਰ ਦੀ ਜਾ ਸਕਦੇ ਹੋ। ਬੜਾ ਧੰਨਵਾਦ ਆ ਤੁਹਾਡਾ ਜੀ। ਆਓ ਚੱਲਦੇ ਆ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਇੱਥੋਂ ਹੁਣ ਜਿਹੜੀ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਆ, ਭਵਾਨੀਗੜ੍ਹ ਤੋਂ ਚੜ੍ਹਨ ਲੱਗੇ ਆ। ਦੇਖ ਸਕਦੇ ਹੋ ਤੁਸੀਂ ਮੈਂ ਕਿੱਧਰ ਦੀ ਆਇਆ, ਤੇ ਇਸ ਤਰ੍ਹਾਂ ਕਰਕੇ ਬੋਰਡ ਲੱਗ ਗਏ, National Highway Authority of India, ਛੋਟ ਪ੍ਰਾਪਤ ਸਨਮਾਨਯੋਗ ਸ਼ਖਸੀਅਤਾਂ ਜਿਹੜੀਆਂ, ਉਹਨਾਂ ਦੇ ਬੋਰਡ ਲੱਗੇ ਹੋਏ ਆ ਜੀ। ਤੇ ਸਾਹਮਣੇ ਫਾਸਟੈਗ, ਇਦਾਂ ਕਰਕੇ ਕਾਫੀ ਚਾਰ ਇੱਧਰ ਲੇਨਾਂ ਬਣੀਆਂ, ਚਾਰ ਪੰਜ ਉੱਧਰ ਲੇਨਾਂ ਬਣੀਆਂ ਹੋਈਆਂ। ਆਪਾਂ ਚੱਲਦੇ ਆ, ਦੇਖਦੇ ਆ ਜੀ। ਇਸ ਤਰ੍ਹਾਂ ਦੇ ਇੱਥੇ ਇਹ ਟੋਲ ਪਲਾਜ਼ਾ ਜਿਹੜਾ ਬਣਿਆ ਹੋਇਆ। ਮਿਲਦੇ ਆ ਆਪਾਂ, ਗਾਂਹ ਚੱਲਦੇ ਆ। ਬਾਈ ਸਤਿ ਸ਼੍ਰੀ ਅਕਾਲ। ਇਹ ਕਿੱਥੇ ਤੱਕ ਬਣ ਗਿਆ ਬਾਬਾ ਜੀ?
ਇਹ ਘੱਗੇ ਨਹੀਂ ਜਾਂਦਾ ਜੀ, ਘੱਗੇ ਤੋਂ ਪਤਾ ਕਰ ਲਿਓ।
ਤੁਸੀਂ ਵੇਖ ਸਕਦੇ ਹੋ ਹਜੇ ਨਾ ਕੰਪਲੀਟ ਨਹੀਂ ਹੋਇਆ, ਕਿਉਂਕਿ ਇਹ ਜਾਂਦਾ ਸਿੱਧਾ ਸੰਗਰੂਰ ਰੋਡ ਜਿਹੜਾ ਉਹਨੂੰ ਇਹ ਮਿਲਾਉਂਦਾ ਹੈਗਾ ਭਵਾਨੀਗੜ੍ਹ ਫੱਗੂ ਵਾਲਾ। ਇੱਧਰ ਸਾਹਮਣੇ ਨਾਲ ਹਜੇ ਜਿਹੜਾ ਤਿਆਰ ਨਹੀਂ ਹੋਇਆ, ਕਿਉਂਕਿ ਹਜੇ ਕਾਫੀ ਕੰਮ ਇੱਥੇ ਰਹਿੰਦੇ ਪਏ ਆ। ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਇੱਧਰ ਉਹ ਸੜਕ ਹਜੇ ਜੁਆਇੰਟ ਕਰਨੀ ਆ, ਤਾਂ ਜੋ ਜਿਹੜੀ ਲਿੰਕ ਰੋਡ ਬਾਹਰ ਦੂਜੀ ਸੜਕ ਨੂੰ ਮਿਲਾ ਸਕੇ। ਤੇ ਇੱਧਰ ਸਾਰਾ ਕੁਝ ਵੈਸੇ ਤਿਆਰ ਆ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਕੈਮਰੇ ਕੁਮਰੇ ਸਾਰਾ ਕੁਝ ਲੱਗਿਆ ਹੋਇਆ। ਤੇ ਇੱਧਰ ਵਿਚਾਰੇ ਡਿਊਟੀ ਕਰ ਰਹੇ ਨੇ, ਹਜੇ ਨਿਗਰਾਨੀ ਆ ਇਹਨਾਂ ਦੀ। ਤੇ ਇਹ ਟੋਲ ਪਲਾਜ਼ਾ ਇਸ ਤਰ੍ਹਾਂ ਇੱਥੋਂ ਚੱਲੂਗਾ। ਤੇ ਇਹ ਹੈਗਾ ਸਾਹਮਣੇ ਸੱਜੇ ਹੱਥ ਤੁਸੀਂ ਦੇਖ ਰਹੇ ਹੋ ਦਿੱਲੀ ਨੂੰ ਰੋਡ ਜਾ ਰਿਹਾ, ਤੇ ਇਹਨਾਂ ਤੋਂ ਪਤਾ ਕਰਿਆ ਸੀ। ਚਲੋ ਆਪਾਂ ਦੇਖਦੇ ਹਾਂ ਇੱਧਰ ਨੂੰ ਚੱਲਦੇ ਹਾਂ ਜਾਂ ਇੱਧਰ ਨੂੰ ਚੱਲਦੇ ਹਾਂ। ਤੇ ਇਹਦੇ ਖੱਬੇ ਹੱਥ ਜਾ ਰਹੇ ਲੁਧਿਆਣਾ ਮਲੇਰਕੋਟਲਾ, ਕਹਿੰਦੇ ਮਲੇਰਕੋਟਲੇ ਤੱਕ ਸ਼ਾਇਦ ਇਹ ਕੰਪਲੀਟ ਹੋਇਆ ਵਾ। ਚਲੋ ਵਾਹਿਗੁਰੂ ਜਿੱਧਰ ਲੈ ਕੇ ਜਾਣਗੇ ਆਪਾਂ ਚੱਲਾਂਗੇ, ਚੱਲਦੇ ਹਾਂ ਜੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਟੈਂਟ ਲੱਗਿਆ ਹੋਇਆ, ਇਹ ਕਿਸਾਨਾਂ ਨੇ ਰੋਕਿਆ ਹੋਇਆ ਵੀ ਇਹ ਰਾਹ ਮੰਗਦੇ ਆ ਕਿਸਾਨ ਵੀ ਸਾਨੂੰ ਰਾਹ ਦਿੱਤਾ ਜਾਵੇ। ਪੈਸੇ ਤਾਂ ਸਰਕਾਰ ਦੇ ਰਹੀ ਹੈ ਪੂਰੇ, ਪਰ ਉਹ ਹਜੇ ਵੀ ਅੜੇ ਹੋਏ ਆ। ਇਸ ਕਰਕੇ ਇਹ ਜਿਹੜਾ ਟੋਟਾ ਸਾਹਮਣੇ ਦੇਖ ਰਹੇ ਹੋ ਆਹ ਵਾਲਾ, ਤੇ ਉੱਥੇ ਹਜੇ ਕੁਛ ਸੜਕ ਬਣਨੀ ਰਹਿੰਦੀ ਹੈ। ਜਿੰਨਾ ਚਿਰ ਕਿਸਾਨ ਉਹ ਰਸਤਾ ਨਹੀਂ ਦੇਣਗੇ ਓਨਾ ਚਿਰ ਇਹ ਨਹੀਂ ਕੰਪਲੀਟ ਹੋਏਗੀ। ਹਜੇ ਕੰਮ ਲਟਕਿਆ ਹੋਇਆ ਜੀ। ਆਓ ਚੱਲਦੇ ਹਾਂ ਆਪਾਂ ਘੱਗੇ ਵੱਲ ਨੂੰ। ਆਪਾਂ ਖੜੇ ਹੋਏ ਹਾਂ ਭਵਾਨੀਗੜ੍ਹ ਦੇ ਬਿਲਕੁਲ ਨੇੜੇ, ਜਿਹੜਾ ਇੱਥੋਂ ਕੱਟ ਆਉਂਦਾ, ਤੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇਹ ਹੈਗਾ ਇਸ ਤਰ੍ਹਾਂ ਦਾ ਟੋਲ ਪਲਾਜ਼ਾ ਜਿਹੜਾ ਕਿ ਭਵਾਨੀਗੜ੍ਹ ਫੱਗੂ ਵਾਲੇ ਨੂੰ ਜੋੜੇਗਾ। ਚੱਲਦੇ ਹਾਂ ਜੀ ਅੱਗੇ। ਲਓ ਜੀ, ਆਪਾਂ ਇੱਥੋਂ ਜਿਹੜਾ ਟੋਲ ਪਲਾਜ਼ਾ ਸ਼ੁਰੂ ਹੁੰਦਾ ਚੱਲ ਪਏ ਹਾਂ, ਤੇ ਖੱਬੇ ਹੱਥ ਤੁਹਾਨੂੰ ਦੱਸਿਆ ਸੀਗਾ ਵੀ ਇਹ ਰਾਜਪੁਰੇ ਨੂੰ ਨਾ, ਸੌਰੀ ਜੀ ਮਾਫ ਕਰਨਾ, ਮਲੇਰਕੋਟਲੇ ਨੂੰ ਜਾ ਰਿਹਾ, ਤੇ ਸੱਜੇ ਹੱਥ ਜਾ ਰਿਹਾ ਘੱਗਾ ਦਿੱਲੀ ਨੂੰ। ਤੇ ਆਪਾਂ ਦੇਖਦੇ ਹਾਂ ਘੱਗੇ ਤੱਕ ਕਿੰਨੀ ਕੁ ਰੋਡ ਇਹ ਕੰਪਲੀਟ ਹੋ ਗਈ ਆ। ਕਹਿੰਦੇ ਆ ਵੀ ਬਣ ਗਈ ਆ। ਚਲੋ ਤੁਹਾਨੂੰ ਅਪਡੇਸ਼ਨ ਦਿੰਦੇ ਆ ਜੇ ਵੀ ਕਿੰਨੀ ਕੁ ਬਣ ਗਈ ਆ ਇਹ ਰੋਡ। ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਹੁਣ ਆਉਣ ਵਾਲੀ ਜਿਹੜੀ ਵੀਡੀਓਜ਼ ਇਹਨਾਂ ਦੀਆਂ ਦਿਖਾਇਆ ਕਰਾਂਗਾ। ਤੇ ਇਹ ਜਾਂਦਾ ਜੀ, ਆ ਦੇਖੋ ਮਲੇਰਕੋਟਲਾ ਅੰਮ੍ਰਿਤਸਰ ਕਟੜਾ ਪੁਲ ਦੇ ਉੱਤੇ ਉੱਥੋਂ ਚੜ੍ਹ ਜਾਂਦਾ, ਉਹ ਦੇਖੋ ਸਿਰੇ ਤੇ। ਤੇ ਆਪਾਂ ਜਾਵਾਂਗੇ ਸੱਜੇ ਹੱਥ ਤੇ ਪੁਲ ਦੇ ਥੱਲੇ ਦੀ ਉੱਪਰਲੀ ਰੋਡ ਫੜਾਂਗੇ। ਤੇ ਪੁਲ ਦੀ ਹਾਈਟ ਵੀ ਲਿਖੀ ਹੈ ਪੰਜ ਪੁਆਇੰਟ ਪੰਜ ਐਮ। ਤੇ ਲਓ ਜੀ, ਆਪਾਂ ਪੁਲ ਦੇ ਉੱਪਰ ਚੜ੍ਹ ਰਹੇ ਹਾਂ, ਘੱਗੇ ਵੱਲ ਨੂੰ ਜਾਵਾਂਗੇ। ਇਹ ਇਸ ਤਰ੍ਹਾਂ ਰਾਊਂਡ ਕਰਕੇ ਆਪਾਂ ਨੂੰ ਜਾਣਾ ਪੈਣਾ। ਕਾਫੀ ਸੜਕਾਂ ਮਲਾਈ ਮੱਖਣ ਵਰਗੀਆਂ ਬਣ ਗਈਆਂ।
ਆਹ ਲਓ, ਇੱਥੇ ਲਿਖਿਆ ਵੀ ਨੋ ਪਾਰਕਿੰਗ, ਏਦਾਂ ਕਰਕੇ ਇੱਥੇ ਲੱਗੇ ਹੋਏ ਆ। ਐਨ ਈ ਫਾਈਵ ਆ ਇਹ। ਤੇ ਇੱਧਰੋਂ ਆਪਾਂ ਖੱਬੇ ਘੱਗੇ ਨੂੰ ਜਾਣ ਵਾਲੀ ਤੁਹਾਨੂੰ ਅਪਡੇਸ਼ਨ ਦੇ ਰਹੇ ਆ, ਤੇ ਦੂਜੇ ਪਾਸੇ ਆਪਾਂ ਵੱਖਰੀ ਵੀਡੀਓ 'ਚ ਤੁਹਾਨੂੰ ਦੂਜੇ ਪਾਸੇ ਦੀ ਵੀ ਅਪਡੇਸ਼ਨ ਦਵਾਂਗੇ, ਕਿੱਥੋਂ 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 ਐਗਜ਼ਿਟ ਪੁਆਇੰਟ ਆ। ਆ ਇੱਕ ਸੌ ਚੁਰਾਸੀ ਪੁਆਇੰਟ ਪੰਜ ਤੇ ਆਪਾਂ ਆਹ ਲਿਖਿਆ ਹੋਇਆ ਜੀ ਪਾਤੜਾਂ, ਇੱਥੋਂ ਇਕੱਤੀ ਕਿਲੋਮੀਟਰ ਹੈਗਾ ਸਾਰਾ ਹੀ। ਦੇਖੋ ਪਾਤੜਾਂ। ਤੇ ਆਪਾਂ ਜਿਹੜਾ ਰਾਈਡ ਕਰ ਰਹੇ ਆ ਜੰਮੂ ਕਟੜਾ ਦਿੱਲੀ ਐਕਸਪ੍ਰੈਸ ਹਾਈਵੇ ਦੇ ਉੱਤੇ, ਜਿਹੜੀ ਨਵੀਂ ਬਣ ਰਹੀ ਆ ਭਾਰਤਮਾਲਾ, ਉੱਤੇ ਆਪਾਂ ਹਾਈ ਕਰ ਰਹੇ ਹਾਂ, ਰਾਈਡ ਕਰ ਰਹੇ ਹਾਂ। ਆਪਕਾ ਐਮਰਜੈਂਸੀ ਫੋਨ ਵਾਸਤੇ ਲੱਗੇ ਹੋਏ ਆ ਸਾਈਡਾਂ ਤੇ ਬਾਕਸ, ਲਿਖਿਆ ਹੋਇਆ ਕੀਪ ਟੂ ਲੈਫਟ ਲੇਨ, ਕਿਰਪਾ ਕਰਕੇ ਜਿਹੜੀ ਆ ਬਾਈ ਲੇਨ 'ਚ ਰਹੇ, ਉਹਦੇ ਵਿੱਚ ਡਰਾਈਵ ਕਰੇ। ਤੇ ਸਾਹਮਣੇ ਦੂਜੇ ਪਾਸੇ ਤੁਹਾਨੂੰ ਆਉਂਦੇ ਹੋਏ ਦਿਖਾਵਾਂਗੇ। ਤੇ ਵੈਸੇ ਮੈਂ ਤੁਹਾਨੂੰ ਥੋੜ੍ਹੀ ਥੋੜ੍ਹੀ ਦਿਖਾਈ ਜਾਣਾ। ਸੈਂਟਰ ਦੇ ਵਿੱਚ ਕਾਫੀ ਇਹਨਾਂ ਨੇ ਦਰਖਤ ਵਗੈਰਾ ਹਰੇਵਾਈ ਲਾ ਦਿੱਤੀ ਆ। ਆ ਦਿੱਲੀ ਦੋ ਸੌ ਅਠਤਾਲੀ ਰਹਿ ਗਿਆ ਜੀ ਸਾਰਾ ਹੀ। ਗੱਡੀਆਂ ਖੜੀਆਂ ਇੱਧਰ, ਕਣਕਾਂ ਖੜੀਆਂ ਨੇ, ਤਿਆਰੀ ਆ, ਪੱਕ ਗਈਆਂ ਨੇ ਤਕਰੀਬਨ। ਤੇ ਵਿਸਾਖੀ ਵੇਲੇ ਜਿਹੜੀ ਵਾਢੀ ਪੈ ਜਾਂਦੀ ਹੈ, ਕਈ ਐਡਵਾਂਸ ਵੀ ਕੱਟ ਲੈਂਦੇ ਜਿਨ੍ਹਾਂ ਦੀ ਜਿਹੜੀ ਫਸਲ ਅਗੇਤੀ ਬੀਜੀ ਹੁੰਦੀ ਆ। ਆਹ ਦੇਖ ਸਕਦੇ ਇੱਧਰ ਸੱਜੇ ਖੱਬੇ, ਸੱਜੇ ਦਾ ਦੇਖਦਾ ਨਹੀਂ, ਖੱਬੇ ਦੇਖ ਰਹੇ ਆਪਾਂ। ਇਹ ਇੱਕ ਸੌ ਬਿਆਸੀ ਚਾਰ, ਇਹ ਜਿੱਥੇ ਐਂਡ ਹੋਣਾ ਸਕਦਾ ਉਹ ਉੱਥੇ ਜਾ ਕੇ ਇੱਕ ਹੋ ਜਾਏਗਾ। ਬਹੁਤ ਸੋਹਣੀ ਜਿਹੜੀ ਰੋਡ ਮੱਖਣ ਮਲਾਈ ਬਣ ਬਣ ਗਈ ਆ। ਨੋ ਸਟੈਂਡਿੰਗ ਵੀ, ਇੱਥੇ ਰੁਕਣਾ ਮਨਾ, ਤੁਸੀਂ ਇੱਥੇ ਰੁਕ ਨਹੀਂ ਸਕਦੇ ਕਿਉਂਕਿ ਹਾਈਵੇ ਇੰਨਾ ਤਕੜਾ ਹੋਣਾ, ਕਾਫੀ ਜਿਹੜੀ ਸਪੀਡ ਤੇ ਗੱਡੀਆਂ ਆਇਆ ਕਰਨਗੀਆਂ। ਜਗ੍ਹਾ ਜਗ੍ਹਾ ਤੇ ਟੈਲੀਫੋਨ ਬੂਥ ਐਮਰਜੈਂਸੀ ਲੱਗੇ ਹੋਏ ਆ। ਆ ਤੁਸੀਂ ਵੇਖ ਸਕਦੇ ਹੋ ਖੱਬੇ ਹੱਥ ਐਮਰਜੈਂਸੀ ਟੈਲੀਫੋਨ ਆ, ਟੈਲੀਫੋਨ ਆ ਜੀ। ਐਮ ਔਨ ਕਰਿਆ ਗਿਆ ਇੱਥੋਂ ਤਰਵੰਜਾ ਐਨ। ਤੇ ਆਪਾਂ ਅੱਗੇ ਫੇਰ ਨਿਕਲ ਆਏ ਆ, ਤੁਹਾਨੂੰ ਦਿਖਾਉਂਦੇ ਆ ਅੱਗੇ ਅਪਡੇਸ਼ਨ ਦਈ ਜਾਵਾਂਗੇ ਤੁਹਾਨੂੰ ਨਾਲ ਨਾਲ। ਇਹ ਸਪੀਡ ਲਿਖੀ ਹੈ ਜੀ, ਕਾਰਾਂ ਦੀ ਸਪੀਡ ਹੈਗੀ ਆ ਇੱਕ ਸੌ ਵੀਹ, ਟਰੱਕਾਂ ਦੀ ਅੱਸੀ ਆ। ਸਪੀਡ ਕੈਮਰਾ ਸਰਵੇਲੈਂਸ ਇੱਥੇ ਸਾਰਾ ਲੱਗਿਆ ਹੋਇਆ ਜੀ, ਤੁਸੀਂ ਇਹ ਤੋਂ ਵੱਧ ਨਹੀਂ ਚਲਾ ਸਕਦੇ। ਤੇ ਇਹਦੇ ਉੱਤੇ ਜਿਹੜੇ ਅਲਾਊਡ ਨੇ, ਥ੍ਰੀ ਵੀਲਰ ਅਲਾਊਡ ਨਹੀਂ ਹੈਗੇ, ਕੱਟ ਮਾਰਿਆ ਹੋਇਆ, ਤੇ ਮੋਟਰਸਾਈਕਲ ਉਹ ਅਲਾਊਡ ਨਹੀਂ ਹੈ, ਤੇ ਟਰੈਕਟਰ ਵੀ ਜਿਹੜੇ ਅਲਾਊਡ ਨਹੀਂ ਹੈਗੇ ਇਸ ਰੋਡ ਤੇ। ਇਹ ਧਿਆਨ ਰੱਖਿਓ ਜਦੋਂ ਵੀ ਤੁਸੀਂ ਇੱਥੇ ਜਦੋਂ ਚੱਲ ਕੇ ਤੁਸੀਂ ਉਹ ਵਾਹਨਾਂ ਨੂੰ ਨਹੀਂ ਲਿਆ ਸਕਦੇ ਜਿਨ੍ਹਾਂ ਦੀ ਇੱਥੇ ਮਨਾਹੀ ਲਿਖੀ ਹੋਈ ਆ ਜੀ।
ਲਓ ਜੀ, ਜਗ੍ਹਾ ਜਗ੍ਹਾ ਦੇਖੋ ਤੁਸੀਂ, ਮੈਂ ਫੇਰ ਦੇਖ ਰਿਹਾ ਤੀਜਾ ਟੈਲੀਫੋਨ ਬੂਥ ਆ ਗਿਆ ਵੀ ਤੁਹਾਨੂੰ ਐਮਰਜੈਂਸੀ ਹੋਵੇ, ਲਾਲ ਬਕਸਾ ਅੱਗੇ ਲੱਗਿਆ ਹੋਇਆ, ਜਿੱਥੇ ਪੰਜ ਦਸ ਸਤਾਈ ਲਿਖਿਆ ਹੋਇਆ ਤੇ ਆਹ ਟੈਲੀਫੋਨ ਆ। ਇੱਥੇ ਤੁਸੀਂ ਟੈਲੀਫੋਨ ਜਿਹੜਾ ਕਰ ਸਕਦੇ, ਆਹ ਵਿੱਚੋਂ ਕੱਟ ਹੈਗਾ ਦਿੱਤਾ ਹੋਇਆ ਇਹਨਾਂ ਨੇ, ਜੇ ਪਰਲੀ ਸੜਕ ਤੁਸੀਂ ਜਾਣਾ ਹੈਗਾ। ਤੇ ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਅਗਲੀ ਅਪਡੇਸ਼ਨ, ਚੱਲਦੇ ਆ ਜੀ ਅੱਗੇ ਤੱਕ। ਐਨ ਈ ਫਾਈਵ ਦੇ ਉੱਤੇ ਆਪਾਂ ਜਾ ਰਹੇ ਹਾਂ ਤੇ ਜਗ੍ਹਾ ਜਗ੍ਹਾ ਲਿਖਿਆ ਵੀ ਇੱਥੇ ਰੁਕਣਾ ਨਹੀਂ ਹੈਗਾ, ਸਾਰੇ ਸਾਈਨ ਬੋਰਡ ਜਿਹੜੇ ਲੱਗੇ ਹੋਏ ਆ। ਤੇ ਗਾਂਹ ਫੇਰ ਲੱਗਿਆ ਹੋਇਆ ਕੀਪ ਟੂ ਲੈਫਟ ਲੇਨ, ਵੀ ਖੱਬੀ ਆਪਣੀ ਲਾਈਨ 'ਚ ਰਹੋ, ਖੱਬੇ ਹੱਥ ਰਹੋ, ਖੱਬੇ ਹੱਥ ਚੱਲੋ। ਇੱਥੇ ਬੋਰਡ ਦਾ ਬੋਰਡ ਲੱਗਿਆ ਹੋਇਆ ਐਨ ਈ ਫਾਈਵ ਤੇ ਪੰਜਾਹ ਕਿਲੋਮੀਟਰ ਹੈਗਾ ਇੱਥੇ ਪੁਲ। ਇਸ ਤਰ੍ਹਾਂ ਦੇ ਬੋਰਡ ਲੱਗੇ ਹੋਏ ਆ ਇੱਥੇ। ਤੇ ਆ ਸਾਵਧਾਨੀਆਂ ਰੀਡੀਅਮ ਵਾਲੀਆਂ ਟੇਪਾਂ ਲੱਗੀਆਂ, ਥੱਲੇ ਉੱਤੇ ਪੁਲ ਬਣਿਆ ਹੋਇਆ, ਥੱਲੇ ਕੋਈ ਲੰਘਦਾ ਹੈਗਾ, ਕੁਝ ਰਸਤਾ ਹੈਗਾ ਜੀ, ਕੋਈ ਸੂਆ ਹੋ ਸਕਦਾ, ਪਾਣੀ ਦਾ ਹੋ ਸਕਦਾ, ਝਰਨਾ ਹੋ ਸਕਦਾ। ਤੇ ਆਲੇ ਦੁਆਲੇ ਬੜੀ ਵਧੀਆ ਆਹਾ ਸਟੀਲ ਦੀ ਜਿਹੜੀ ਆ ਫੈਂਸਿੰਗ ਕਹਿ ਲਓ ਵੀ ਥੱਲੇ ਕੋਈ ਜਾ ਨਾ ਸਕੇ ਤੇ ਕੋਈ ਡੰਗਰ ਬਾਹਰੋਂ ਆ ਨਾ ਸਕੇ। ਇਹ ਸੜਕ ਦੇ ਜਿਹੜੀ ਥੱਲੇ ਧਰਾਤਲ ਆ, ਧਰਾਤਲ ਤੋਂ ਤਕਰੀਬਨ ਤੀਹ ਫੁੱਟ ਉੱਚੀ ਹੈਗੀ ਆ ਜੀ, ਤੀਹ ਚਾਲੀ ਫੁੱਟ ਜਿਹੜੀ ਇਹ ਰੋਡ ਆ, ਤਾਂ ਜੋ ਵੀ ਉੱਚੀ ਤਾਂ ਬਣਾਈ ਹੈ ਤਾਂ ਜੋ ਪਸ਼ੂ ਅਵਾਰਾ ਜਿਹੜੇ ਫਿਰਦੇ ਤਾਂ ਉਹ ਇੱਧਰ ਆ ਨਾ ਸਕਣ। ਆ ਥੱਲੇ ਇੱਕ ਨਹਿਰ ਆ ਜੀ, ਆ ਦੇਖ ਸਕਦੇ ਹੋ ਤੁਸੀਂ, ਜਿਹੜੀ ਨਾਭੇ ਵੱਲੋਂ ਆ ਰਹੀ ਸੀ ਆਪਾਂ ਨੂੰ ਪਹਿਲਾਂ ਰਸਤੇ 'ਚ ਮਿਲੀ ਨਿਜ਼ਾਮਪੁਰ ਵਾਲੀ, ਉਹ ਨਹਿਰ ਆ ਇਹ। ਦਿੱਲੀ ਦੋ ਸੌ ਤਰਤਾਲੀ ਕਿਲੋਮੀਟਰ ਰਹਿ ਗਿਆ ਇੱਥੋਂ। ਆਪਾਂ ਹੁਣ ਕਾਫੀ ਹਾਈਟ ਤੇ ਜਾ ਰਹੇ ਹਾਂ। ਉਹ ਥੱਲੇ ਫੇਰ ਜਾ ਕੇ ਰਸਤਾ ਜਿਹੜਾ ਥੱਲੇ ਨੂੰ ਜਾਂਦਾ, ਫੇਰ ਅੱਗੇ ਕੋਈ ਪੁਲ ਆ ਜੂ, ਫੇਰ ਉੱਚਾ ਹੋ ਜਾਏਗਾ ਜੀ ਇਹ। ਇਹਦੇ ਨਾਲ ਜਦੋਂ ਤੁਸੀਂ ਜਰਨੀ ਕਰਨੀ ਆ ਤਾਂ ਸਪੀਡ ਦਾ ਧਿਆਨ ਰੱਖਣਾ ਹੈਗਾ। ਤੇ ਜਿਹੜੇ ਮੈਂ ਤੁਹਾਨੂੰ ਦਿਖਾਏ ਸੀਗੇ ਆਟੋ ਹੋ ਗਏ, ਮੋਟਰਸਾਈਕਲ ਹੋ ਗਏ ਤੇ ਟਰੈਕਟਰ ਹੋ ਗਏ, ਉਹ ਇਸ ਰੋਡ ਤੇ ਨਹੀਂ ਜਾ ਸਕਦੇ, ਉਹਨਾਂ ਲਈ ਇਹ ਮਨਾਹੀ ਹੈ ਇੱਧਰ ਜਦੋਂ ਉਹ ਚੱਲੇਗੀ। ਸਪੀਡ ਤੇ ਜਗ੍ਹਾ ਜਗ੍ਹਾ ਲੱਗਿਆ ਹੋਇਆ, ਕਾਰ ਦੀ ਇੱਕ ਸੌ ਵੀਹ ਤੇ ਟਰੱਕ ਵਗੈਰਾ ਜਿਹੜੇ ਆ ਉਹਨਾਂ ਦੀ ਅੱਸੀ, ਥੱਲੇ ਸਪੀਡ ਕੈਮਰਾ ਸਰਵੇਲੈਂਸ ਵੀ ਲਿਖਿਆ ਹੋਇਆ ਨਾਲ ਉਹ ਲੱਗਿਆ ਹੋਇਆ। ਜਗ੍ਹਾ ਜਗ੍ਹਾ ਤੇ ਜਿਹੜੇ ਆ ਆਟੋ ਦੇ, ਟਰੈਕਟਰ ਤੇ ਮੋਟਰਸਾਈਕਲ ਦੇ ਉਹ ਲੱਗੇ ਹੋਏ ਆ ਇੱਥੇ ਬੋਰਡ, ਜਿਨ੍ਹਾਂ ਦੀ ਮਨਾਹੀ ਆ। ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਜਦੋਂ ਤੁਸੀਂ ਇਸ ਜਦੋਂ ਇਹ ਰੋਡ ਚੱਲ ਪਏਗੀ ਇੱਥੇ ਸਫ਼ਰ ਕਰਨ ਲਈ। ਕੋਈ ਕੱਟ ਅਜੇ ਆਇਆ ਨਹੀਂ, ਸੱਜੇ ਜਾਣ ਲਈ ਕੱਟ ਹੈਗਾ ਤੇ ਥੱਲੇ ਉਤਰਨ ਦਾ ਅਜੇ ਕੋਈ ਕੱਟ ਨਹੀਂ ਆਇਆ। ਦੇਖਦੇ ਚੱਲਦੇ ਹਾਂ ਹਜੇ ਆਪਾਂ ਅੱਗੇ। ਤੇ ਆਹ ਦੇਖੋ ਫੇਰ ਆ ਗਿਆ ਜੀ ਨੋ ਪਾਰਕਿੰਗ, ਵੀ ਇੱਥੇ ਖੜਨਾ ਮਨਾ ਹੈਗਾ, ਨੋ ਸਟਾਪਿੰਗ।
ਇਹ ਚੀਜ਼ਾਂ ਦਾ ਤੁਸੀਂ ਇੱਥੇ ਖਿਆਲ ਰੱਖਿਓ। ਬਹੁਤ ਸੋਹਣੀ ਵੈਸੇ ਮੱਖਣ ਮਲਾਈ ਵਰਗੀ ਜਿਹੜੀ ਆ ਇਹ ਸੜਕ ਬਣ ਗਈ ਆ। ਸੱਜੇ ਹੱਥ ਪਿੰਡਾਂ ਲਈ ਸੜਕਾਂ ਸਾਈਡ ਤੇ ਬਣੀਆਂ ਹੋਈਆਂ ਨੇ, ਤੇ ਲੇਕਿਨ ਅਜੇ ਆਪਣਾ ਕੋਈ ਐਗਜ਼ਿਟ ਪੁਆਇੰਟ ਨਹੀਂ ਆਇਆ। ਜਿਹੜਾ ਐਗਜ਼ਿਟ ਪੁਆਇੰਟ ਸੀ ਉਹ ਭਵਾਨੀਗੜ੍ਹ ਦੇ ਕੋਲੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਸੀਗਾ ਜੀ। ਆਪਾਂ ਇੱਕ ਸੌ ਤਿਹੱਤਰ ਪੁਆਇੰਟ ਦੋ ਤੇ ਆ ਗਏ ਆ। ਖੱਬੇ ਪਾਸੇ ਰੱਖੋ, ਕੀਪ ਟੂ ਲੈਫਟ ਲੇਨ। ਬਹੁਤ ਸੋਹਣੀ ਜਿਹੜੀ ਆ ਇਹ ਸਿਕਸ ਲੇਨ ਹੈਗੀ ਆ ਜੀ। ਆਪਾਂ ਬਿਲਕੁਲ ਲੈਫਟ ਤੇ ਜਾ ਰਹੇ ਆ। ਇੱਕ ਸੌ ਬਹੱਤਰ ਪੁਆਇੰਟ ਨੌ, ਜਿੱਥੇ ਇਹਦਾ ਇੱਕ ਆ ਜਾਏਗਾ ਉੱਥੇ ਇਹ ਜਿਹੜੀ ਸੜਕ ਆ ਇਹ ਖਤਮ ਹੋ ਜਾਏਗੀ। ਉਹ ਵੀ ਚਲੋ ਅੱਗੇ ਆਪਾਂ ਕਿਸੇ ਦਿਨ ਤੁਹਾਨੂੰ ਅੱਗੇ ਤੱਕ ਵੀ ਲੈ ਕੇ ਜਾਵਾਂਗੇ। ਹੁਣ ਤਰਤਾਲੀ ਰਹਿ ਗਿਆ ਜੀ, ਆਪਾਂ ਇੱਕ ਸੌ ਇਕਹੱਤਰ ਪੁਆਇੰਟ ਨੌ ਤੇ ਪਹੁੰਚ ਗਏ ਆ। ਆਪਾਂ ਇੱਕ ਸੌ ਸੱਤਰ ਦੇ ਨੇੜੇ ਆ ਗਏ ਆ। ਆ ਇੱਧਰ ਵੀ ਦੇਖਦੇ ਆ ਆਪਾਂ ਥੱਲੇ ਅਜੇ ਜਿਹੜਾ ਕੰਮ ਕੁੰਮ ਥੱਲੇ ਸੜਕਾਂ ਬਣੀਆਂ ਹੋਈਆਂ ਨੇ, ਤੇ ਪਰਲੇ ਪਾਸੇ ਦੂਜੀ ਸੜਕ ਆ ਰਹੀ ਆ ਜਾਣ ਵਾਲੀ ਅੰਮ੍ਰਿਤਸਰ ਨੂੰ। ਆਪਾਂ ਦਿੱਲੀ ਵਾਲੀ ਰੋਡ ਪਾਸੇ ਨੂੰ ਜਾ ਰਹੇ ਹਾਂ। ਉਹ ਇੱਥੇ ਚੱਲਦੇ ਆ ਫਿਰ ਆਪਾਂ ਅੱਗੇ। ਆ ਇਸ ਤਰ੍ਹਾਂ ਦਾ ਇੱਥੇ ਬਣਿਆ ਹੋਇਆ ਸੀਗਾ, ਥੱਲੇ ਕੋਈ ਨਾਲਾ ਨੂਲਾ ਗੰਦਾ ਲੰਘ ਰਿਹਾ ਹੈਗਾ, ਉਹਦੇ ਉੱਪਰ ਦੀ ਇਹ ਜਿਹੜਾ ਪੁਲ ਉਹ ਬਣਿਆ ਹੋਇਆ ਸੀਗਾ। ਤੇ ਉਹ ਪਿੱਛੇ ਇੱਕ ਕਿਸੇ ਪਿੰਡ ਦਾ ਗੁਰੂ ਘਰ ਸਾਹਿਬ ਨੇ, ਥੱਲੇ ਵੀ ਇੱਕ ਰੋਡ ਲੰਘ ਰਹੀ ਹੈ, ਥੱਲੇ ਡੰਗਰ ਬੈਠੇ ਆ। ਆਹ ਪੁਲ ਦੇਖੋ ਕਿੰਨੇ ਮਜ਼ਬੂਤ ਬਣੇ ਆ। ਤੇ ਆਓ ਚੱਲਦੇ ਆ ਆਪਾਂ ਅੱਗੇ। ਲਾਈਟਾਂ ਲੂਟਾਂ ਖੂਬ, ਜਿਹੜੇ ਕੈਮਰੇ ਲੱਗੇ ਹੋਏ ਆ, ਕਾਫੀ ਅੱਛਾ ਸਰਵੇਲੈਂਸ ਆਪਾਂ ਦੇਖ ਰਹੇ ਆ। ਤੇ ਆਪਾਂ ਆਪਣੀ ਹੁਣ ਲੇਨ 'ਚ ਜਾਵਾਂਗੇ, ਲੇਕਿਨ ਸੜਕ ਤਾਂ ਹਜੇ ਖਾਲੀ ਪਈ ਆ, ਇਹ ਪਬਲਿਕ ਯੂਜ਼ ਵਾਸਤੇ ਨਹੀਂ ਖੁੱਲੀ। ਆਪਾਂ ਤੁਹਾਨੂੰ ਵੀਡੀਓ ਰਾਹੀਂ ਇਹਦੇ ਬਾਰੇ ਜਿਹੜੀ ਅਪਡੇਸ਼ਨ ਉਹ ਦੇ ਰਹੇ ਹਾਂ। ਇੱਕ ਸੌ ਸੱਤਰ ਪੁਆਇੰਟ ਚਾਰ ਦੇ ਉੱਤੇ ਪਹੁੰਚ ਗਏ ਆ। ਅੱਗੇ ਉਸੇ ਤਰ੍ਹਾਂ ਫਿਰ ਬੋਰਡ ਦੇਖ ਸਕਦੇ ਹੋ, ਇਹ ਚੀਜ਼ਾਂ ਦੀ ਮਨਾਹੀ ਆ। ਜਗ੍ਹਾ ਜਗ੍ਹਾ ਤੇ ਜਿਹੜੇ ਪਾਰਕਿੰਗ ਜਿਹੜੀ ਆ, ਨੋ ਪਾਰਕਿੰਗ ਦੇ ਬੋਰਡ ਲੱਗੇ ਹੋਏ ਆ ਜੀ, ਤੁਸੀਂ ਇਹਨਾਂ ਨੂੰ ਜ਼ਰੂਰ ਫੋਲੋ ਕਰਨਾ ਹੈਗਾ। ਐਨ ਈ ਫਾਈਵ ਦੇ ਉੱਤੇ ਆਪਾਂ ਜਾ ਰਹੇ ਹਾਂ। ਆਪਾਂ ਭਵਾਨੀਗੜ੍ਹ ਦੇ ਕੋਲੋਂ ਚੜ੍ਹੇ ਸੀਗੇ ਤੇ ਇੱਥੇ ਪਹੁੰਚ ਗਏ ਆਪਾਂ ਕਾਫੀ ਦੂਰ। ਇੱਥੇ ਤੱਕ ਜਿਹੜੀ ਆ ਅਪਡੇਸ਼ਨ ਇਹ ਆ ਵੀ ਕਾਫੀ ਇਹ ਵਧੀਆ ਬਣ ਗਈ ਆ। ਆਪਾਂ ਪੰਦਰਾਂ ਵੀਹ ਕਿਲੋਮੀਟਰ ਇੱਧਰ ਨੂੰ ਆ ਗਏ, ਜ਼ਿਆਦਾ ਹੀ ਆ ਗਏ ਮੇਰੇ ਖਿਆਲ 'ਚ, ਪਤਾ ਨਹੀਂ ਲੱਗਿਆ। ਤੇ ਖੱਬੇ ਪਾਸੇ ਰੱਖੋ, keep to the left lane. ਇੱਕ ਸੌ ਅਠਾਹਠ ਪੁਆਇੰਟ ਪੰਜ ਤੇ ਆ ਗਏ।
ਖੱਬੇ ਪਾਸੇ ਵੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਕਾਫੀ ਇਹਨਾਂ ਨੇ ਬਾਉਂਡਰੀ ਵਾਲ ਕੀਤੀ ਹੋਈ ਹੈ ਤਾਂ ਜੋ ਇੱਧਰ ਕੋਈ ਡੰਗਰ ਪਸ਼ੂ ਉੱਪਰ ਤੱਕ ਨਾ ਆਵੇ, ਜਿਹੜਾ ਰਹਿ ਜੇ ਤੋਂ ਪਿੱਛੇ ਰਹਿ ਜਾਵੇ। ਤੁਸੀਂ ਦੇਖ ਹੀ ਰਹੇ ਹੋ ਇਸ ਤਰ੍ਹਾਂ ਇੱਥੇ ਜਿਹੜੀ ਬਾਉਂਡਰੀ ਵਾਲ ਉਹ ਕੀਤੀਆਂ ਗਈਆਂ ਹੋਈਆਂ ਵੀ ਉੱਪਰ ਨਾ ਕੋਈ ਚੜ੍ਹ ਸਕੇ। ਕਾਫੀ ਹਜੇ ਥੱਲੇ ਅਨਕੰਪਲੀਟ ਆ ਹਜੇ ਕੰਮ, ਇੱਕ ਦੋ ਆ ਖੁੱਲ੍ਹੇ ਪਈਆਂ ਦਰਵਾਜ਼ੇ, ਦੀਵਾਰਾਂ ਪੂਰੀਆਂ ਹਜੇ ਨਹੀਂ ਬਣੀਆਂ ਹੈਗੀਆਂ। ਨੋ ਸਟੈਂਡਿੰਗ ਦਾ ਬੋਰਡ ਅੱਗੇ ਪੜੋਗੇ। ਹਾਂ, ਇੱਕ ਹਲੋਦਾ ਵੀ ਆ ਗਿਆ ਉਰੇ, ਉਹ ਦਬੀ ਹੋਈ ਹੈ ਸੜਕ। ਤੇ ਇੱਧਰ ਵੀ ਖੱਬੇ ਹੱਥ ਜਿਹੜੀਆਂ ਉਹ ਫੈਂਸਿੰਗ ਦੀਵਾਰਾਂ ਬਣੀਆਂ ਹੋਈਆਂ ਨੇ, ਜਾਂ ਪਿੰਡ ਆ, ਕਿਸੇ ਦਾ ਘਰ ਆ ਗਿਆ ਕੋਈ। ਹਜੇ ਆਹ ਦੇਖੋ ਡਹਿਕੇ ਹੈਗੇ ਆ ਵਿੱਚ ਵਿੱਚ ਇਹਦੇ ਕਾਫੀ, ਹਜੇ ਫਾਈਨਲ ਟੱਚ ਜਿਹੜਾ ਇਹਦਾ ਨਹੀਂ ਹੋਇਆ ਸੜਕ ਦਾ ਮੈਨੂੰ ਲੱਗਦਾ। ਕੁਛ ਕੁਛ ਥਾਵਾਂ ਤੇ ਜਿਹੜੇ ਡਹਿਕੇ ਹੈਗੇ ਆ, ਜੰਪ ਲੱਗਦੇ ਉਹਦੇ ਉੱਤੇ ਬਿਲਕੁਲ। ਆਹ ਸਾਈਡਾਂ ਵੀ ਹਜੇ ਜਿਹੜੀਆਂ ਕੱਚੀਆਂ ਪਈਆਂ ਨੇ, ਇਹਨਾਂ ਨੂੰ ਸ਼ਾਇਦ ਇਹਨਾਂ ਨੂੰ ਪੂਰ ਕਰਨਗੇ। ਦਿੱਲੀ ਦੋ ਸੌ ਇਕੱਤੀ ਕਿਲੋਮੀਟਰ ਹੈਗਾ ਜੀ, ਦਿੱਲੀ ਫਾਈਵ ਤੇ ਆਪਾਂ ਰਾਈਡ ਕਰ ਰਹੇ ਹਾਂ। ਆਹ ਦੇਖੋ ਇੱਥੇ ਵੀ ਡਹਿਕੇ ਹੈਗੇ ਆ ਹਜੇ, ਬਿਲਕੁਲ ਪਲੇਨ ਤਾਂ ਆਪਾਂ ਨਹੀਂ ਕਹਿ ਸਕਦੇ ਹਜੇ। ਸਰਕਾਰ ਵੱਲੋਂ ਜਿਹੜਾ ਇਹ ਪਲੇਨ ਹੀ ਆ, ਤੇ ਨਹੀਂ ਹਜੇ ਪਲੇਨ ਨਹੀਂ ਹੈਗਾ ਜੀ ਇਹ, ਵਿੱਚ ਵਿੱਚ ਡਹਿਕੇ ਹੈਗੇ ਆ। ਬੇਨਤੀ ਹੈ ਮੇਰੀ ਜਿਹੜੇ ਸੜਕ ਬਣਾ ਰਹੇ ਆ ਵੀ ਇਹ ਡਹਿਕਿਆਂ ਦਾ ਜਿਹੜਾ ਜ਼ਰੂਰ ਖਿਆਲ ਰੱਖਿਓ ਵੀ ਇਹਦੇ ਨਾਲ ਕੋਈ ਦੁਰਘਟਨਾ ਨਾ ਹੋਵੇ। ਤੇ ਆ ਜਗ੍ਹਾ ਜਗ੍ਹਾ ਤੇ ਇੱਦਾਂ ਲੱਗੇ ਹੋਏ ਆ, ਤੇ ਇਹ ਵੀ ਤੁਹਾਨੂੰ ਮੈਂ ਪਹਿਲਾਂ ਸਾਰਾ ਜਾਣਕਾਰੀ ਦੇ ਦਿੱਤੀ ਆ। ਤੇ ਦਿੱਲੀ ਦੋ ਸੌ ਤੀਹ ਤੇ ਛੱਤੀ ਰਹਿ ਗਿਆ ਮੂਣਕ। ਲਓ ਜੀ, ਇੱਕ ਕਾਰ ਦਿਖਾਈ ਦੇ ਰਹੀ ਹੈ ਵੀ ਰੋਂਗ ਆ ਰਹੀ ਹੈ, ਪਰਲੇ ਪਾਸੇ ਨਹੀਂ ਜਾ ਰਹੀ। ਇਹਨੂੰ ਚਾਹੀਦਾ ਸੀ ਪਰਲੇ ਪਾਸੇ ਆਪਣੀ ਲਾਈਨ 'ਚ ਰਹੇ, ਪਰ ਇਹ ਦੂਜੇ ਪਾਸੇ ਹੀ ਜਾਣ ਵਾਲੇ ਪਾਸੇ ਆ ਗਈ ਆ। ਆਹ ਦੇਖੋ ਇੱਥੇ ਥੋੜ੍ਹੀ ਥੋੜ੍ਹੀ ਸੜਕ ਖਰਾਬ ਹੈ ਵਿੱਚ ਵਿੱਚ। ਉਹ ਦੇਖੋ ਬੱਸ ਆ ਰਹੀ ਹੈ, ਉਹ ਜਾਏਗੀ, ਇਹਦਾ ਐਗਜ਼ਿਟ ਕੋਈ ਨਹੀਂ ਹੈਗਾ। ਉਹ ਇਹਦੇ ਜਿਹੜੇ ਆਪਣੇ ਐਕਸਪ੍ਰੈਸ ਵੇ ਆ ਉਹਦੇ ਥੱਲੋਂ ਦੀ ਇਹ ਜਾਏਗੀ। ਉਹ ਇੱਧਰ ਵੀ ਕੁਛ ਲੇਬਰ ਜਿਹੜੀ ਲੱਗੀ ਹੋਈ ਆ, ਮੇ ਵੀ ਘਾਹ ਘੂ ਖੋਦ ਰਹੇ ਆ ਜਾਂ ਫਿਰ ਪਿੰਡਾਂ ਪੁੰਡਾਂ ਵਾਲੇ ਹੋਣੇ ਆ ਮੈਨੂੰ ਲੱਗਦਾ। ਹਾਂ, ਘਾਹ ਹੀ ਖੋਦ ਰਹੇ ਆ ਇਹਦੇ ਵਿੱਚੋਂ। ਆਹ ਵੀ ਇੱਧਰ ਘਾਹ ਦੇ ਘਾਹ ਹੀ ਜਿਹੜਾ ਖੋਦਿਆ ਜਾ ਰਿਹਾ ਹੈਗਾ। ਮੂਨਕ ਤੇਤੀ ਕਿਲੋਮੀਟਰ ਆ ਜੀ। ਲਓ ਜੀ, ਫੇਰ ਆ ਗਿਆ ਇੱਕ sign board, speed camera surveillance. ਇਹਨਾਂ ਨੇ ਦੱਸਿਆ ਹੋਇਆ ਵੀ ਜਿਹੜੇ ਇਹਨਾਂ ਦੇ ਬਣਾਏ ਹੁੰਦੇ ਆ ਵਿਸ਼ਰਾਮ ਖੇਤਰ, ਉਹਦੇ ਵਿੱਚ ਕੀ ਕੁਝ ਹੋਏਗਾ। ਫਸਟ ਏਡ ਆ ਉੱਥੇ, ਪੈਟਰੋਲ ਆ, ਪੰਪ ਆ ਤੇ ਹਸਪਤਾਲ ਹੈਗਾ ਜੀ, bed, toilet, S O S telephone ਜਾਣੀ ਕਿ ਐਮਰਜੈਂਸੀ ਤੇ ਰੈਸਟੋਰੈਂਟ। ਦੋ ਕਿਲੋਮੀਟਰ ਇੱਥੋਂ ਅੱਗੇ ਦੱਸਿਆ ਇਹਨਾਂ ਨੇ। ਚੱਲਦੇ ਹਾਂ ਆਪਾਂ, ਦੇਖਦੇ ਹਾਂ ਜੀ ਉਹ ਵੀ। ਪਾਤੜਾਂ ਸੱਤ ਰਹਿ ਗਏ ਜੀ ਇੱਥੋਂ, ਪਾਤੜਾਂ ਤੋਂ ਪਹਿਲਾਂ ਹੀ ਸੱਤ ਕਿਲੋਮੀਟਰ ਹੈ ਜਿਹੜਾ ਰੈਸਟ ਏਰੀਆ, ਉਹ ਦਰਸਾਇਆ ਹੈ ਬੋਰਡ ਨੇ। ਤੇ ਸਾਹਮਣੇ ਫੇਰ ਉਹੀ ਬੋਰਡ ਆ ਗਿਆ ਰੈਸਟ ਵਾਲਾ, ਰੈਸਟ ਏਰੀਆ ਦਾ। ਚੱਲਦੇ ਆ ਉੱਥੇ ਤੱਕ, ਮਿਲਦੇ ਆ, ਦੇਖਦੇ ਆ। ਫਿਰ ਆਪਾਂ ਪਰਲੀ ਰੋਡ ਦੀ ਜਿਹੜੀ ਇਨਫੋਰਮੇਸ਼ਨ ਵੀ ਤੁਹਾਨੂੰ ਦੂਜੀ ਬਲੌਗ ਦੇ ਵਿੱਚ ਦਵਾਂਗੇ। ਇਹ ਆ ਦੇਖੋ ਆਰਾਮ ਅਤੇ ਸੇਵਾ ਖੇਤਰ, ਇਹ ਪੰਜਾਬੀ ਚ ਆ ਗਿਆ ਜੀ। ਪਿੱਛੇ ਜਿਹੜਾ ਸੀ ਉਹ ਉਹ ਹਿੰਦੀ ਚ ਸੀ, ਪੰਜਾਬੀ ਚ ਆ ਗਿਆ। ਵਨ ਕਿਲੋਮੀਟਰ ਟਾਇਲਟ, ਉਸੇ ਤਰ੍ਹਾਂ ਸਾਰਾ ਕੁਝ ਸਹੂਲਤਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ। ਪੰਜ ਸੌ ਮੀਟਰ ਦੀ ਦੂਰੀ ਤੇ ਹਿੰਦੀ, ਪੰਜਾਬੀ ਔਰ ਇੰਗਲਿਸ਼ ਦੇ ਵਿੱਚ ਤਿੰਨੇ ਹੀ ਆ ਗਏ ਜੀ ਇਹ। ਤੁਸੀਂ ਇਹਨੂੰ ਰੀਡ ਕਰ ਸਕਦੇ ਹੋ। ਲਓ ਜੀ, ਇਹ ਹੈ ਐਗਜ਼ਿਟ ਇੱਕ ਸੌ ਅਠਵੰਜਾ ਪੁਆਇੰਟ ਸੱਤ ਤੇ ਜਿਹੜਾ ਐਗਜ਼ਿਟ ਆ, ਇੱਥੇ ਤੱਕ ਦੀ ਜਾਣਕਾਰੀ ਦਵਾਂਗੇ ਸਾਰੀ। ਐਗਜ਼ਿਟ ਵਾਲਾ ਜਿਹੜਾ ਰੋਡ ਆ ਇੱਥੋਂ ਤਾਂ ਹਜੇ ਤੁਹਾਨੂੰ ਦਿਖਾ ਦਵਾਂ ਕੰਪਲੀਟ ਨਹੀਂ ਹੋਇਆ ਹੈਗਾ ਤੇ ਹਜੇ ਇਹ ਕੰਮ ਇਹਦਾ ਹਜੇ ਰਹਿੰਦਾ ਹੈਗਾ ਜੀ। ਆਹ ਦੇਖ ਰਹੇ ਹੋ ਤੁਸੀਂ, ਤੇ ਆਹ ਸੜਕ ਵੀ ਹਜੇ ਇੱਥੇ ਪੂਰੀ ਕੰਪਲੀਟ ਨਹੀਂ ਹੈ। ਤੇ ਕੀਪ ਟੂ ਲੈਫਟ ਲੇਨ, ਤੇ ਸਾਹਮਣੇ ਆਪਾਂ ਦੇਖਦੇ ਹਾਂ ਵੀ ਕਿਹੜੀ ਸੜਕ ਆ, ਤੁਹਾਨੂੰ ਦੱਸਦੇ ਹਾਂ ਜੀ ਉਹਦੇ ਬਾਰੇ ਅਪਡੇਸ਼ਨ ਦਿੰਦੇ ਹਾਂ। ਇੱਕ ਸੌ ਅਠਵੰਜਾ ਪੁਆਇੰਟ ਚਾਰ ਤੇ ਆਪਾਂ ਪਹੁੰਚ ਗਏ ਹਾਂ ਤੇ ਥੱਲੇ ਹੈ ਜਿਹੜਾ ਵਰਕ ਇਨ ਪ੍ਰੋਗਰੈਸ ਤੇ ਚੱਲ ਰਿਹਾ ਹੈਗਾ ਜੀ। ਤੇ ਸੱਜੇ ਵੀ ਦੇਖ ਸਕਦੇ ਹੋ ਚੱਲ ਰਿਹਾ ਹੈਗਾ। ਤੇ ਇਸ ਤਰ੍ਹਾਂ ਦੇ ਇੱਥੇ ਆ ਦੇਖੋ ਥੱਲੇ ਉਤਰਨ ਲਈ ਜਿਹੜਾ ਉਹ ਏਰੀਆ ਬਣਿਆ, ਸਾਹਮਣੇ ਇੱਕ ਸੌ ਸਤਵੰਜਾ ਪੁਆਇੰਟ ਅੱਠ ਲਿਖਿਆ ਆ ਰਿਹਾ। ਤੇ ਆਪਾਂ ਵੇਖਦੇ ਹਾਂ ਚੱਲ ਕੇ ਅੱਗੇ ਕੰਮ ਜਿਹੜੇ ਆ ਚੱਲ ਰਹੇ ਆ। ਦੇਖੋ ਤੁਸੀਂ ਵੱਡੀਆਂ ਵੱਡੀਆਂ ਮਸ਼ੀਨਾਂ ਉਹ ਇੱਥੇ ਲੱਗੀਆਂ ਹੋਈਆਂ ਕੰਮ ਦੇ ਵਿੱਚ, ਰੋਡ ਰੋਲਰ, ਤੇ ਆਹ ਦੇਖ ਸਕਦੇ ਹੋ ਤੁਸੀਂ ਇੱਧਰ ਵੀ।
ਤੇ ਆਹ ਦੇਖੋ ਸਾਰਾ ਕੰਮ ਇੱਥੇ ਚੱਲ ਰਿਹਾ ਹੈਗਾ। ਤੇ ਆਪਾਂ ਜਿਹੜਾ ਪਾਤੜਾਂ ਤੋਂ ਪੰਜ ਕਿਲੋਮੀਟਰ ਦੇ ਦੂਰੀ ਤੇ ਆ, ਪਾਤੜਾਂ ਦਾ ਐਗਜ਼ਿਟ ਸ਼ਾਇਦ ਇਹੀ ਹੋਵੇ, ਆਪਾਂ ਪੁੱਛ ਵੀ ਲੈਂਦੇ ਹਾਂ ਕਿਸੇ ਨੂੰ। ਤੇ ਉਹ ਦੇਖੋ ਕਾਰਾਂ ਇੱਧਰ ਆ ਰਹੀਆਂ ਨੇ, ਉਹ ਦੇਖੋ, ਤੇ ਥੱਲੇ ਕਾਰਾਂ ਜਾ ਰਹੀਆਂ ਨੇ, ਦੇਖਦੇ ਹਾਂ ਕਿਹੜੇ ਪਾਸੇ ਨੂੰ ਜਾ ਰਹੀਆਂ ਨੇ। ਉਹ ਪੁਲ ਬਣਿਆ ਹੋਇਆ ਉੱਤੋਂ ਦੀ ਘੁੰਮ ਕੇ ਇਸ ਹਾਈਵੇ ਤੇ ਚੜ੍ਹਨ ਲਈ। ਤੇ ਇੱਧਰ ਵੀ ਆ ਦੇਖੋ ਜਿਹੜੇ ਲੇਬਰਰ ਆ ਉਹ ਕੰਮ ਕਰ ਰਹੇ ਆ ਜੀ ਕਾਫੀ। ਮਿੱਟੀ ਜਿਹੜੀ ਥੱਲਾ ਉਹ ਖੱਡੇ ਨੂੰ ਪੂਰਿਆ ਜਾ ਰਿਹਾ। ਆਹ ਦੇਖੋ ਇਹਦੇ ਨਾਲ ਟਿੱਪਰ ਦੇ ਨਾਲ ਆਪਾਂ ਖੜ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਲਓ ਜੀ, ਕੰਮ ਪੂਰਾ ਚੱਲ ਰਿਹਾ ਮਿੱਟੀ ਪਾਉਣ ਦਾ, ਥੱਲੇ ਇਹਨੂੰ ਖੱਡੇ ਨੂੰ ਜਿਹੜਾ ਪੂਰਿਆ ਜਾ ਰਿਹਾ ਹੈਗਾ। ਬਾਈ ਇਹ ਕਿਹੜਾ ਏਰੀਆ ਇਹ? ਪਾਤੜਾਂ ਦਾ ਏਰੀਆ? ਅੱਛਾ ਅੱਛਾ, ਬਈ ਕਿੰਨਾ ਰਹਿ ਗਿਆ ਪਾਤੜਾਂ? ਪਾਤੜਾਂ ਕਿੰਨਾ ਰਹਿ ਗਿਆ ਜੀ?
ਪਾਤੜਾਂ ਰਹਿ ਗਿਆ ਸੱਤ ਕਿਲੋਮੀਟਰ।
ਪੰਜ ਛੇ ਕਿਲੋਮੀਟਰ। ਇਹ ਪਾਤੜਾਂ ਦਾ ਐਗਜ਼ਿਟ ਹੋਣਾ ਜਿਹੜਾ, ਪਾਤੜਾਂ ਵਾਸਤੇ ਬਾਹਰ ਦਾ ਰਾਹ ਹੋਣਾ ਇਹ,
ਨਹੀਂ ਨਹੀਂ, ਇਹ ਮੇਨ ਰੋਡ ਆ ਪਾਤੜਾਂ ਨੂੰ, ਉਹ ਉੱਥੇ ਤੇ ਘੁੰਮ ਕੇ ਏਦਾਂ ਆਉਂਦਾ ਬਾਹਰ।
ਜਾਣੀ ਕਿ ਇੱਥੋਂ ਹੀ ਐਗਜ਼ਿਟ ਆ ਪਾਤੜਾਂ ਦਾ। ਠੀਕ ਹੈ, ਬੜੀ ਮਿਹਰਬਾਨੀ ਜੀ, ਬੜਾ ਇਮਾਨਦਾਰੀ ਨਾਲ ਕੰਮ ਕਰ ਰਹੇ ਤੁਸੀਂ, ਮੈਂ ਦੇਖਿਆ। ਇੱਥੇ ਬੜਾ ਸੋਹਣਾ ਇਹ ਬਣਿਆ ਹੋਇਆ। ਤੁਰੇ ਜਾ ਰਹੇ ਆ, ਬਾਈਕ ਸਾਡਾ ਪਰੇ ਖੜਾ। ਲੋ ਇੱਕ ਮਿੱਟੀ ਦਾ ਟਰੱਕ ਵੀ ਆ ਗਿਆ ਵੱਡਾ। ਇੱਧਰ ਇੱਥੇ ਕੰਮ ਜਿਹੜਾ ਚੱਲ ਰਿਹਾ ਜੀ। ਹਜੇ ਜਿਹੜੇ ਆ ਇੱਥੇ ਦਾ ਕੰਮ ਇਸ ਤਰ੍ਹਾਂ ਵੀ ਜਿਹੜੇ ਐਗਜ਼ਿਟ ਗੇਟ ਆ ਇੱਥੇ ਨਹੀਂ ਬਣਿਆ ਹੋਇਆ ਪਾਤੜਾਂ ਦੇ ਕੋਲੇ, ਅੱਗੇ ਦੋ ਚਾਰ ਕਿਲੋਮੀਟਰ ਅੱਗੇ ਪਾਤੜਾਂ ਹੀ ਆ। ਤੇ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਜਾ ਕੇ ਕਿੰਨਾ ਕੰਮ ਹੋਇਆ। ਚੱਲ ਪਏ ਜੀ ਆਪਾਂ ਇੱਥੋਂ, ਤੁਹਾਨੂੰ ਅਪਡੇਸ਼ਨ ਦੇ ਰਿਹਾ ਸੀ ਮੈਂ, ਦੋ ਚਾਰ ਕਿਲੋਮੀਟਰ ਜਿਹੜਾ ਪਾਤੜਾਂ ਰਹਿ ਗਿਆ ਹੈਗਾ। ਦਰਸ਼ਕੋ, ਜਿਹੜਾ ਤੁਸੀਂ ਦੇਖ ਰਹੇ ਹੋ ਇੱਧਰ ਕੰਮ ਚੱਲ ਰਿਹਾ, ਹਜੇ ਪੂਰਾ ਕੰਮ ਨਹੀਂ ਚੱਲਿਆ ਹੈਗਾ। ਆਹ ਜਿਹੜੀ ਆ ਇਹਨਾਂ ਦੀ ਫੈਂਸਿੰਗ ਜਾਂ ਜਿਹੜੇ ਦੀਵਾਰਾਂ ਨੇ ਸਾਈਡ ਵਾਲੀਆਂ, ਇਹ ਹਜੇ ਆਹ ਦੇਖੋ ਦੇਖ ਸਕਦੇ ਹੋ ਹਜੇ ਵੱਧ ਵਿੱਚ ਵਿਚਾਲੇ ਆ, ਇੱਥੇ ਤੱਕ ਪੂਰਾ ਹੋਇਆ। ਇਹ ਜਿਹੜਾ ਘੱਗੇ ਦੇ ਆਪਾਂ ਘੱਗੇ ਨਿਕਲਦਾ ਰਸਤਾ ਹੈ ਜਿਹੜਾ ਪਾਤੜਾਂ ਪਾਤੜਾਂ ਨੂੰ ਅੱਗੇ ਨਿਕਲਦਾ। ਚਲੋ ਆਪਾਂ ਅੱਗੇ ਹੋਰ ਜਾ ਆਉਣਾ, ਫਿਰ ਆਪਾਂ ਵਾਪਸ ਇੱਥੇ ਘੱਗੇ ਨੂੰ ਆਵਾਂਗੇ। ਇੱਥੋਂ ਜਿਹੜਾ ਥੱਲੇ ਨੂੰ ਰਸਤਾ ਇਹ ਘੱਗੇ ਨੂੰ ਮੁੜਦਾ ਜੀ। ਤੇ ਉਹ ਬਾਈ ਨੇ ਦੱਸਿਆ ਵੀ ਅੱਗੇ ਕੁਝ ਖਰਾਬ ਵੀ ਆ ਰਸਤਾ, ਤੇ ਉਹਦੀ ਅਪਡੇਸ਼ਨ ਤੁਹਾਨੂੰ ਦਿੰਦੇ ਆਪਾਂ। ਆਹ ਦੇਖ ਸਕਦੇ ਹੋ ਇਹ ਸਾਰਾ ਕੰਮ ਇਹਦਾ ਹੀ ਚੱਲ ਰਿਹਾ। ਦੇਖੋ ਸਾਰਾ ਸਕ੍ਰੈਪ ਵਗੈਰਾ ਹੋਰ ਆਇਰਨ ਵਗੈਰਾ ਇੱਥੇ ਪਿਆ। ਤੇ ਇੱਥੋਂ ਜਿਹੜਾ ਹੈਗਾ ਕੱਟ ਆ ਥੱਲੇ ਨੂੰ ਘੁੰਮ ਕੇ ਤੇ ਸਿੱਧਾ ਜਾਂਦਾ ਦਿੱਲੀ ਨੂੰ ਇਹ।
ਚੱਲਦੇ ਆ ਫਿਰ ਆਪਾਂ ਇੱਥੋਂ ਮੁੜ ਕੇ ਘੱਗੇ ਵੱਲ ਨਿਕਲ ਜਾਵਾਂਗੇ। ਆਹ ਦੇਖੋ ਐਗਜ਼ਿਟ ਗੇਟ ਆ ਜੀ ਇਹ ਫੀ ਪਲਾਜ਼ਾ। ਤੇ ਕਾਰਾਂ ਦੀ ਇੱਥੇ ਸਪੀਡ ਹੈਗੀ ਆ ਸੱਠ ਕਿਲੋਮੀਟਰ ਤੇ ਜਿਹੜੇ ਟਰੱਕ ਵਗੈਰਾ ਨੇ ਉਹਨਾਂ ਦੀ ਚਾਲੀ ਆ ਸਪੀਡ। ਕੈਮਰਾ ਸਰਵੇਲੈਂਸ ਲਿਖਿਆ ਹੋਇਆ ਨਾਲ। ਤੇ ਆਹ ਹੈਗਾ ਇਸ ਤਰ੍ਹਾਂ ਇਹਦਾ ਭਾਰਤਮਾਲਾ ਰੋਡ ਜਿਹੜੀ ਤੁਹਾਨੂੰ ਦਿਖਾਈ ਆ। ਕਾਫੀ ਲਾਰਜ ਸਕੇਲ ਤੇ ਜਿਹੜਾ ਕੰਮ ਚੱਲਦਾ ਜੀ ਇੱਥੇ। ਆਹ ਕਾਰ ਇੱਕ ਰੋਂਗ ਸਾਈਡ ਤੋਂ ਫੇਰ ਆ ਗਈ ਆ ਤੇ ਮੇਰੇ ਖਿਆਲ ਘੱਗੇ ਜਾਏਗੀ। ਇਹ ਪਾਤੜਾਂ ਵੱਲੋਂ ਆਈ, ਅੱਗੇ ਸਿੱਧਾ ਪਾਤੜਾਂ ਵਾ। ਚੱਲਦੇ ਆ ਜਿੱਥੇ ਤੱਕ ਜਾ ਹੋਏਗਾ, ਆਪਾਂ ਅੱਗੇ ਮੁੜ ਆਵਾਂਗੇ। ਇਹ ਆਪਾਂ ਹਜੇ ਪਾਤੜਾਂ ਦੇ ਨੇੜੇ ਤੇੜੇ ਫਿਰਦੇ ਆ, ਆਪਾਂ ਤਾਂ ਘੱਗੇ ਤੱਕ ਜਾਣਾ ਜੀ। ਅੱਗੇ ਥੋੜਾ ਹੋਰ ਜਾਈਏ, ਦੇਖ ਲਈਏ ਸੜਕ ਕੰਡੀਸ਼ਨ ਕਿੱਦਾਂ ਦੀ ਆ। ਆਹ ਤੁਸੀਂ ਵੇਖ ਸਕਦੇ ਹੋ ਸੜਕਾਂ ਦਾ ਹਾਲ, ਵਿੱਚ ਫੇਰ ਖਰਾਬ ਨਿਕਲ ਆਈ ਆ। ਦੇਖੋ ਕਿਵੇਂ ਪੈਚ ਲੱਗਣਗੇ, ਇਹਨੂੰ ਫਿਰ ਪੱਟਿਆ ਗਿਆ ਦੁਬਾਰਾ। ਤੇ ਚਲੋ ਬੜੀ ਮਿਹਰਬਾਨੀ ਇਹਨਾਂ ਦੀ। ਆਹ ਹਜੇ ਵਿੱਚ ਵਿੱਚ ਖਰਾਬ ਨੇ, ਇਹਨਾਂ ਨੂੰ ਫੇਰ ਆ ਦੇਖੋ ਮੁਰੰਮਤ ਲਈ ਇਹ ਪੱਟਿਆ ਗਿਆ ਹੋਇਆ। ਕਾਫੀ ਇੱਥੇ ਪੈਚ ਹੁਣ ਲੱਗਣਗੇ। ਇੱਕ ਸੌ ਪਚਵੰਜਾ ਪੁਆਇੰਟ ਛੇ ਦੇ ਉੱਤੇ ਆਪਾਂ ਆ ਗਏ ਆ। ਤਕਰੀਬਨ ਆਪਾਂ ਇੱਕ ਸੌ ਪਚਾਸੀ ਤੇ ਚੱਲੇ ਸੀ ਉੱਥੋਂ ਭਵਾਨੀਗੜ੍ਹ ਦੇ ਨੇੜੇ। ਆਹ ਦੇਖੋ ਕਿੰਨਾ ਬੁਰਾ ਹਾਲ, ਤੇ ਖੱਡੇ ਪੈ ਗਏ ਸੀ ਫੇਰ ਇਹਨਾਂ ਨੇ ਭਰ ਕੇ ਦੁਬਾਰਾ ਸੈੱਟ ਕੀਤਾ ਹੈਗਾ। ਹੁਣ ਦੁਬਾਰਾ ਇਹਦੇ ਇਹਦੇ ਲੈਵਲ ਦੀ ਬਜਰੀ ਬਜਰੀ ਜਿਹੜੀ ਉਹ ਫੇਰ ਪਏਗੀ। ਲਓ ਜੀ, ਰੋਹਤਕ ਰਹਿ ਗਿਆ ਇੱਕ ਸੌ ਅੜਤਾਲੀ, ਦਿੱਲੀ ਰਹਿ ਗਿਆ ਦੋ ਸੌ ਨੌ, ਨੋ ਸਟੈਂਡ ਰੈਸਟ ਏਰੀਆ ਦਸ ਕਿਲੋਮੀਟਰ ਅੱਗੇ ਆ ਜੀ। ਐਨ ਈ ਫਾਈਵ ਦੇ ਉੱਤੇ ਆਪਾਂ ਜਾ ਰਹੇ ਹੈਗੇ ਆ। ਥੱਲੇ ਕੋਈ ਉਹ ਸੀਗੀ ਪਹਿਲਾਂ ਸੂਆ ਪਾਣੀ ਦਾ, ਤੇ ਉਹ ਥੱਲੇ ਉਹਦਾ ਇੰਤਜ਼ਾਮ ਕਰ ਰਿਹਾ, ਪੱਟਿਆ ਜਾ ਰਿਹਾ ਹੈਗਾ ਇਸ ਹੰਡਾਈ ਦੀ ਮਸ਼ੀਨ ਦੁਆਰਾ। ਸਾਹਮਣੇ ਸਰਵੇਅਰ ਖੜੇ ਆ, ਉਹ ਦੇਖੋ ਪਿੱਛੋਂ ਤੋਂ ਆ ਰਿਹਾ ਹੈਗਾ ਸੂਆ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਕਿਵੇਂ ਖਾਲ ਜਿਹੜਾ ਉਹ ਪੱਟਿਆ ਜਾ ਰਿਹਾ ਜੀ।
ਇਹ ਸੀ ਜੀ ਆਪਾਂ ਤੁਹਾਨੂੰ ਸਾਹਮਣੇ ਪਾਤੜਾਂ ਸ਼ਹਿਰ ਆ, ਤੇ ਇੱਥੋਂ ਜਿਹੜਾ ਪਿੱਛੋਂ ਕੱਟ ਆਇਆ ਸੀ ਉਹ ਸੀ ਘੱਗੇ ਨੂੰ ਮੁੜਦਾ, ਘੱਗੇ ਕੋਲੇ, ਤੇ ਨਾਲ ਹੀ ਸਾਹਮਣੇ ਪਾਤੜਾਂ ਸ਼ਹਿਰ ਹੈਗਾ। ਇੱਥੇ ਆ ਤੁਹਾਨੂੰ ਦਿਖਾਇਆ ਸੀ ਮੈਂ, ਇੱਕ ਸੂਏ ਦਾ ਕੰਮ ਚੱਲ ਰਿਹਾ, ਉਹਦਾ ਖੱਡਾ ਜਿਹੜਾ ਪੁੱਟਿਆ ਜਾ ਰਿਹਾ। ਬੜਾ ਵਧੀਆ ਤਰ੍ਹਾਂ ਦੇ ਨਾਲ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਥੱਲੇ ਵੀ ਆਹ ਦੇਖ ਸਕਦੇ ਹੋ ਤੁਸੀਂ, ਜਿਹੜੀ ਆ ਬਾਉਂਡਰੀ ਵਾਲ ਆ ਇਹਨਾਂ ਦੀ ਹੋਈ ਆ, ਇਹ ਹਾਈਵੇ ਵਾਲਿਆਂ ਦੀ, ਵੀ ਥੱਲੇ ਕੋਈ ਥੱਲੋਂ ਕੋਈ ਜਾਨਵਰ ਉੱਤੇ ਨਾ ਆ ਜਾਵੇ, ਕੋਈ ਇਨਸਾਨ ਨਾ ਆ ਜਾਵੇ, ਤੇ ਇਸ ਕਰਕੇ ਕਾਫੀ ਸੇਫਟੀ ਵਿਊ ਦੇ ਨਾਲ ਇਸ ਨੂੰ ਜਿਹੜਾ ਹਾਈਵੇ ਹੈਗਾ ਐਨ ਈ ਫਾਈਵ, ਇਸ ਕਰਕੇ ਇਹਨੂੰ ਬਣਾਇਆ ਹੋਇਆ ਹੈਗਾ। ਤੇ ਆਪਾਂ ਹੁਣ ਅਗਲੇ ਬਲੌਗ ਦੇ ਵਿੱਚ ਦੂਸਰੇ ਪਾਸੇ ਦੀ ਜਿਹੜੀ ਤੁਹਾਨੂੰ ਅਪਡੇਸ਼ਨ ਦਵਾਂਗੇ ਪਾਤੜਾਂ ਤੋਂ ਲੈ ਕੇ। ਆ ਸਾਹਮਣੇ ਇਹ ਪਾਤੜਾਂ ਹੀ ਆ ਜੀ, ਇਹ ਇੱਕ ਅੱਧਾ ਕਿਲੋਮੀਟਰ ਸਾਹਮਣੇ ਉਹਦਾ ਐਗਜ਼ਿਟ ਹੈਗਾ, ਤੇ ਆਪਾਂ ਬਿਲਕੁਲ ਘੱਗਾ ਟੱਪ ਕੇ ਉਹ ਸਾਹਮਣੇ ਪਾਤੜਾਂ ਦਾ ਬਿਜਲੀ ਘਰ ਹੈਗਾ ਜੀ ਸਾਹਮਣੇ। ਤੇ ਸਾਹਮਣੇ ਤੋਂ ਆਪਾਂ ਘੁੰਮ ਘੁਮਾ ਕੇ ਇੱਥੇ ਪਹੁੰਚ ਗਏ ਹਾਂ। ਆਹ ਦੇਖੋ ਥੱਲੇ ਐਗਜ਼ਿਟ ਘੱਗੇ ਦਾ। ਆਪਾਂ ਪਹਿਲਾਂ ਪਾਤੜਾਂ ਵੱਲ ਨੂੰ ਗਏ ਸੀ, ਉੱਥੋਂ ਫਿਰ ਆਪਾਂ ਮੁੜ ਆਏ ਹਾਂ ਤੇ ਆਪਾਂ ਪਹੁੰਚ ਗਏ ਹਾਂ ਐਗਜ਼ਿਟ ਤੇ ਘੱਗੇ ਦੇ। ਇਸ ਪਾਸੇ ਜਿੱਧਰੋਂ ਟਰਾਲੀ ਆ ਰਹੀ ਹੈ ਘੱਗਾ ਜੀ, ਇਹ ਐਗਜ਼ਿਟ ਪੁਆਇੰਟ ਆ ਇਹ। ਤੇ ਆਪਾਂ ਉੱਪਰੋਂ ਦੀ ਹੋ ਕੇ ਘੁੰਮ ਘੁਮਾ ਕੇ ਇੱਥੋਂ ਫਿਰ ਤੁਹਾਨੂੰ ਦਿਖਾਇਆ ਨਾ, ਉੱਥੋਂ ਘੁੰਮ ਕੇ ਫਿਰ ਇੱਥੇ ਆ ਗਏ ਹਾਂ। ਤੇ ਇਹਦੇ ਨਾਲ ਹੀ ਆਪਾਂ ਜਿਹੜੀ ਵੀਡੀਓ ਨੂੰ ਸਮਾਪਤ ਕਰਾਂਗੇ। ਆਪਾਂ ਨਿਕਲ ਆਏ ਹਾਂ ਘੱਗਾ ਦਾ ਐਗਜ਼ਿਟ ਪੁਆਇੰਟ। ਆਪਾਂ ਇਹਨੂੰ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ, ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਨੇ ਮੇਰਾ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ, ਖੁਦਾ ਹਾਫਿਜ਼।